ਜੈਕਾਰਾ ਮਾਂ ਚਿੰਤਪੁਰਨੀ ਦਾ,
ਦਰਬਾਰ ਕੀ ਜੈ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਸਾਚੇ ਦਰਬਾਰ ਕੀ ਜੈ।
ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਸਾਹਿਲ ਹੈ ਵੀਰ ਜੀ।
ਕਿੱਥੋਂ ਆਏ ਆ?
ਬਠਿੰਡੇ ਤੋਂ ਜੀ।
ਤੇ ਪੈਦਲ ਹੀ ਚੱਲ ਕੇ ਆਏ?
ਪੈਦਲ ਚੱਲ ਕੇ ਆਏ।
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਫਿਰ?
ਸਾਨੂੰ ਵੀਰੇ 10 ਦਿਨ ਹੋ ਗਏ।
10 ਦਿਨ ਹੋ ਗਏ?
ਹਾਂਜੀ।
ਕੀ ਕਹਿਣਾ ਚਾਹੋਗੇ ਅੱਜ?
ਕਹਿਣਾ ਤੇ ਕੀ ਚਾਹਾਂਗੇ, ਬਸ ਮਾਤਾ ਦੀ ਕਿਰਪਾ ਹੈ ਸਾਡੇ ਉੱਤੇ, ਜਿਹੜੀ ਇੱਥੋਂ ਤੱਕ ਲੈ ਕੇ ਆ ਗਈ, ਭਵਨ ਤੇ ਵੀ ਲੈ ਕੇ ਜਾਊਂਗੀ, ਉਹੀ ਲੈ ਕੇ ਜਾਊਂਗੀ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ ਨੂੰ?
10 ਦਿਨ ਹੋ ਗਏ ਜੀ।
ਨਹੀਂ, ਕਿੰਨੇ ਸਾਲ ਹੋ ਗਏ ਆਉਂਦੇ ਨੂੰ?
ਵੈਸੇ ਤਾਂ ਅਸੀਂ 6 ਸਾਲਾਂ ਤੋਂ ਆ ਰਹੇ ਹਾਂ।
6 ਸਾਲ ਤੋਂ ਆਏ?
ਹਾਂਜੀ।
ਕੋਈ ਦਿੱਕਤ ਪਰੇਸ਼ਾਨੀ?
ਕੋਈ ਦਿੱਕਤ ਨਹੀਂ ਜੀ, ਬਹੁਤ ਵਧੀਆ ਲੱਗਦਾ ਸਾਨੂੰ ਇੱਥੇ ਆਣਾ।
ਲੰਗਰ ਇਸ ਵੇਲੇ ਲੱਗੇ ਸਾਰੇ ਪਾਸੇ?
ਹਾਂ, ਸਾਰੇ ਪਾਸੇ ਲੰਗਰ ਲੱਗੇ ਹੋਏ ਹੈ ਤੇ ਬਹੁਤ ਵਧੀਆ ਲੱਗਦਾ ਸਾਨੂੰ ਸਾਰਿਆਂ ਨੂੰ। ਅਸੀਂ ਹਰ ਸਾਲ ਇੱਥੇ ਆਉਂਦੇ ਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਤੁਸੀਂ ਵੀ ਆਓ ਤੇ ਮਾਤਾ ਤੋਂ ਮੱਥਾ ਟੇਕ ਕੇ ਜਾਓ।
ਬੋਲ ਸਾਚੇ ਦਰਬਾਰ ਕੀ ਜੈ। ਮੇਰਾ ਨਾਮ ਪਰਸ ਸੋਨੀ ਹੈ ਜੀ। ਸਾਡਾ 16ਵਾਂ ਵਾਰਸ਼ਿਕ ਲੰਗਰ ਆ ਇਸ ਸਾਲ ਸ਼੍ਰੀ ਬਾਲਾ ਜੀ ਨੌਜਵਾਨ ਸਭਾ ਵੱਲੋਂ। ਅਸੀਂ ਹਰ ਸਾਲ ਮਾਤਾ ਰਾਣੀ ਦੇ ਸ਼ਰਾਵਣ ਦੇ ਮੇਲਿਆਂ ਵਿੱਚ ਲੰਗਰ ਲਾਈਦਾ ਆ ਤੇ ਇਸ ਸਾਲ ਨੂੰ ਲਾਉਂਦੇ 16 ਸਾਲ ਕੁੱਲ ਹੋ ਚੁੱਕੇ ਆ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅੱਗੇ ਹੀ ਅੱਗੇ ਦੇ ਅੱਗੇ ਇਦਾਂ ਹੀ ਵਧਾਈ ਜਾਈਏ ਲੰਗਰ ਤੇ ਆਪਣਾ ਲੰਗਰ 100ਵਾਂ ਵਾਰਸ਼ਿਕ ਕਰੀਏ ਤੇ ਮਾਤਾ ਰਾਣੀ ਦੀ ਕਿਰਪਾ ਸਾਡੇ ਤੇ ਸਦਾ ਬਰਸੀ ਰਹੇ।
ਜੈਕਾਰਾ ਚਿੰਤਪੁਰਨੀ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਸਾਡਾ 3 ਦਿਨ ਲੰਗਰ ਲੱਗਦਾ ਜੀ। ਇਹ ਕੋਈ ਪੱਕਾ ਡਿਸਾਈਡਡ ਨਹੀਂ ਹੈ ਕਿ ਕਿੱਦਾਂ ਲੱਗਣਾ ਹੈ ਕੋਈ ਇਸ ਵਾਰੀ ਜਿੱਦਾਂ 8, 9, 10।
8, 9, 10 21, 22, 23।
ਹਾਂਜੀ।
ਜਿੱਦਾਂ ਮੇਲੇ ਦੇ ਹੁੰਦੀ ਹੈ, ਸਟਾਰਟ ਹੁੰਦੀ ਹੈ, ਉਹਦੇ ਨਾਲ ਨਾਲ ਹੀ ਆਈਦੇ ਨੇ। ਤਾਂ ਜਦੋਂ ਮਾਤਾ ਰਾਣੀ ਕਹਿੰਦੀ ਹੈ, ਮਿਹਰ ਕਰਦੀ ਹੈ ਸਾਨੂੰ ਲੰਗਰ ਲਾਉਣ ਤੇ, ਅਸੀਂ ਇੱਥੇ ਪਹੁੰਚ ਜੀਦਾ। ਬਸ ਇਹੀ ਹੈ, ਸੰਗਤਾਂ ਨੂੰ ਆਓ ਜੀ, ਹੁਮ ਹੁਮਾ ਕੇ ਪਹੁੰਚੋ ਜੀ। ਸਾਰੇ ਚਰਨਾਂ 'ਚ ਬੇਨਤੀ ਹੈ, ਆ ਕੇ ਇੱਥੇ ਆ ਕੇ ਚਰਨ ਪਾਣ, ਲੰਗਰ ਛਕਣ ਤੇ ਸਾਨੂੰ ਆਸ਼ੀਰਵਾਦ ਦੇਣ। ਤੇ ਅੱਗੇ ਸੰਗਤਾਂ ਆਉਂਦੀਆਂ ਜਾਂਦੀਆਂ, ਪ੍ਰੇਮ ਨਾਲ ਆਉਣ, ਪ੍ਰੇਮ ਨਾਲ ਜਾਣ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕੋਈ ਜਾਨੀ ਮਾਲੀ ਆਰਾਮ ਨਾਲ ਆਉਣ ਤੇ ਆਰਾਮ ਨਾਲ ਸੰਗਤਾਂ ਜਾਣ। ਜਿੰਨਾ ਕੀ ਆ ਸਾਰਾ ਪ੍ਰਸ਼ਾਸਨ ਵੀ ਠੀਕ ਰਵੇ, ਪ੍ਰਸ਼ਾਸਨ ਨੂੰ ਵੀ ਵਧੀਆ ਲੱਗੇ, ਆਪ ਵੀ ਕਿਸੇ ਦੇ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ ਤੇ ਬਾਕੀ ਬਚਾਅ ਬਚਾਵੇ ਤੇ ਬਾਕੀ ਮਾਤਾ ਰਾਣੀ ਮਿਹਰ ਕਰੇ, ਸਾਰਿਆਂ ਨੂੰ ਮੱਥਾ ਟਿਕਾਵੇ, ਸਭ ਨੂੰ ਆਸ਼ੀਰਵਾਦ ਦੇਵੇ ਤੇ ਅੱਗੇ ਤਰੱਕੀਆਂ ਬਖਸ਼ੇ।
ਜੈਕਾਰਾ ਚਿੰਤਪੁਰਨੀ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਭਾਈ, ਕੀ ਨਾਮ ਹੈ ਜੀ?
ਬਾਲਾ ਜੀ ਨੌਜਵਾਨ ਸਭਾ ਵੱਲੋਂ ਸਟੀਵਨ ਸੋਨੀ ਪ੍ਰਧਾਨ। ਸਾਡਾ 16ਵਾਂ ਸਾਲ ਦਾ ਇਸ ਵਾਰ ਲੰਗਰ ਹੈ। ਸੰਗਤਾਂ ਨੂੰ ਅਰਦਾਸ ਕਰਦੇ ਆ, ਆ ਕੇ ਚਰਨ ਪਾ ਕੇ ਜਾਓ ਲੰਗਰ ਦੇ। ਮਹਾਮਾਈ ਇੱਦਾਂ ਹੀ ਤਰੱਕੀਆਂ ਕਰਦੀ ਰਵੇ, ਹਰ ਸਾਲ ਵਧਾਉਂਦੇ ਰਹੀਏ ਲੰਗਰ।
ਕਿੰਨੇ ਸਾਲ ਹੋ ਗਏ ਤੁਹਾਨੂੰ?
16 ਸਾਲ ਹੋ ਗਏ ਭਾਜੀ।
ਕਿੱਥੋਂ ਆਉਂਦੇ ਹੋ?
ਜਲੰਧਰ ਤੋਂ ਆਈਦੇ ਜੀ।
ਜੈਕਾਰਾ ਸ਼ੇਰਾਵਾਲੀ ਦਾ।
ਟਾਈਮ 45 ਸਾਲ।
ਕੀ ਨਾਮ ਹੈ ਜੀ?
ਗੌਰਖਾ ਰਾਮ।
ਕਿੱਥੋਂ ਆਏ?
ਹਾਂਜੀ, ਬਿਆਸ ਹਲਕੇ ਤੋਂ।
ਬਿਆਸ ਹਲਕੇ ਅੰਮ੍ਰਿਤਸਰ ਤੋਂ ਆਏ?
ਹਾਂ, ਰਈਏ।
ਕਿੱਥੇ ਜਾ ਰਹੇ ਆ?
ਹੁਣ ਚਿੰਤਪੁਰਨੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਾਂਦੇ ਨੂੰ?
ਜਾਂਦੇ 45 ਸਾਲ ਹੋ ਗਏ ਆ।
ਕੀ ਕਹੋਗੇ ਭਗਤਾਂ ਨੂੰ?
ਹੈਂ?
ਭਗਤਾਂ ਨੂੰ ਕੀ ਕਹੋਗੇ?
ਭਗਤਾਂ ਨੂੰ ਮੈਂ ਵੀ ਆਪਣੇ ਗੁਰੂ ਮੰਨਦਾ। ਹਾਂ, ਬਸ ਮਾਤਾ ਨੂੰ ਮੇਰੀ ਮਾਤਾ ਮੰਨਦਾ ਮੈਂ।
ਅੱਛਾ ਜੀ।
ਹਾਂਜੀ।
45 ਸਾਲ ਹੋ ਗਏ ਜਾਂਦੇ?
45 ਸਾਲ ਹੋ ਗਏ ਮੈਨੂੰ।
ਭਾਈ, ਕੀ ਨਾਮ ਹੈ ਜੀ?
ਅਮਰਜੀਤ ਹੈ ਜੀ।
ਕਿੱਥੋਂ ਆਏ?
ਸਤਨੌਰ ਤੋਂ ਆਏ ਜੀ।
ਹੁਣ ਕਿੱਥੇ ਜਾ ਰਹੇ ਹੋ?
ਹਾਂਜੀ, ਚਿੰਤਪੁਰਨੀ ਜਾ ਰਹੇ ਜੀ ਹੁਣ।
ਕਿੰਨਾ ਟਾਈਮ ਹੋ ਗਿਆ ਜਾਂਦੇ ਨੂੰ?
6 ਸਾਲ ਹੋ ਗਏ ਜਾਂਦੇ ਝੰਡਾ ਲੈ ਕੇ ਜਾਂਦੇ।
ਕੀ ਕਹੋਗੇ ਭਗਤਾਂ ਨੂੰ?
ਤਾਂ ਜੈ ਮਾਤਾ ਦੀ ਹੈ ਜੀ। ਹਾਂਜੀ।
ਝੰਡਾ ਲੈ ਕੇ ਜਾਂਦੇ ਹੁੰਦੇ ਆ?
ਹਾਂਜੀ, ਝੰਡਾ ਲੈ ਕੇ ਜਾਂਦੇ ਹਾਂ ਹਰੇਕ ਸਾਲ ਜੀ।
ਹਰੇਕ ਸਾਲ?
ਹਾਂਜੀ, ਹਰੇਕ ਸਾਲ। ਹਾਂਜੀ।
ਜੈਕਾਰਾ ਮਾਂ ਚਿੰਤਪੁਰਨੀ ਦਾ,
ਦਰਬਾਰ ਕੀ ਜੈ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਸਾਚੇ ਦਰਬਾਰ ਕੀ ਜੈ।
ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਸਾਹਿਲ ਹੈ ਵੀਰ ਜੀ।
ਕਿੱਥੋਂ ਆਏ ਆ?
ਬਠਿੰਡੇ ਤੋਂ ਜੀ।
ਤੇ ਪੈਦਲ ਹੀ ਚੱਲ ਕੇ ਆਏ?
ਪੈਦਲ ਚੱਲ ਕੇ ਆਏ।
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਫਿਰ?
ਸਾਨੂੰ ਵੀਰੇ 10 ਦਿਨ ਹੋ ਗਏ।
10 ਦਿਨ ਹੋ ਗਏ?
ਹਾਂਜੀ।
ਅੱਛਾ, ਕੀ ਕਹਿਣਾ ਚਾਹੋਗੇ ਅੱਜ?
ਕਹਿਣਾ ਤੇ ਕੀ ਚਾਹਾਂਗੇ, ਬਸ ਮਾਤਾ ਦੀ ਕਿਰਪਾ ਹੈ ਸਾਡੇ ਉੱਤੇ, ਜਿਹੜੀ ਇੱਥੋਂ ਤੱਕ ਲੈ ਕੇ ਆ ਗਈ, ਭਵਨ ਤੇ ਵੀ ਲੈ ਕੇ ਜਾਊਂਗੀ, ਉਹੀ ਲੈ ਕੇ ਜਾਊਂਗੀ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ ਨੂੰ?
10 ਦਿਨ ਹੋ ਗਏ ਜੀ।
ਨਹੀਂ, ਕਿੰਨੇ ਸਾਲ ਹੋ ਗਏ ਆਉਂਦੇ ਨੂੰ?
ਵੈਸੇ ਤਾਂ ਅਸੀਂ 6 ਸਾਲਾਂ ਤੋਂ ਆ ਰਹੇ ਹਾਂ।
6 ਸਾਲ ਤੋਂ ਆਏ?
ਹਾਂਜੀ।
ਕੋਈ ਦਿੱਕਤ ਪਰੇਸ਼ਾਨੀ?
ਕੋਈ ਦਿੱਕਤ ਨਹੀਂ ਜੀ, ਬਹੁਤ ਵਧੀਆ ਲੱਗਦਾ ਸਾਨੂੰ ਇੱਥੇ ਆਣਾ।
ਲੰਗਰ ਇਸ ਵੇਲੇ ਲੱਗੇ ਸਾਰੇ ਪਾਸੇ?
ਹਾਂ, ਸਾਰੇ ਪਾਸੇ ਲੰਗਰ ਲੱਗੇ ਹੋਏ ਹੈ ਤੇ ਬਹੁਤ ਵਧੀਆ ਲੱਗਦਾ ਸਾਨੂੰ ਸਾਰਿਆਂ ਨੂੰ। ਅਸੀਂ ਹਰ ਸਾਲ ਇੱਥੇ ਆਉਂਦੇ ਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਤੁਸੀਂ ਵੀ ਆਓ ਤੇ ਮਾਤਾ ਤੋਂ ਮੱਥਾ ਟੇਕ ਕੇ ਜਾਓ।
ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਡੇ ਦਰਬਾਰ ਕੀ ਜੈ।
ਕੀ ਨਾਮ ਹੈ ਜੀ?
ਮੇਰਾ ਨਾਮ ਪਰਸ ਸੋਨੀ ਹੈ ਜੀ। ਸਾਡਾ 16ਵਾਂ ਵਾਰਸ਼ਿਕ ਲੰਗਰ ਆ ਇਸ ਸਾਲ ਸ਼੍ਰੀ ਬਾਲਾ ਜੀ ਨੌਜਵਾਨ ਸਭਾ ਵੱਲੋਂ। ਅਸੀਂ ਹਰ ਸਾਲ ਮਾਤਾ ਰਾਣੀ ਦੇ ਸ਼ਰਾਵਣ ਦੇ ਮੇਲਿਆਂ ਵਿੱਚ ਲੰਗਰ ਲਾਈਦਾ ਆ ਤੇ ਇਸ ਸਾਲ ਨੂੰ ਲਾਉਂਦੇ 16 ਸਾਲ ਕੁੱਲ ਹੋ ਚੁੱਕੇ ਆ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅੱਗੇ ਹੀ ਅੱਗੇ ਦੇ ਅੱਗੇ ਇਦਾਂ ਹੀ ਵਧਾਈ ਜਾਈਏ ਲੰਗਰ ਤੇ ਆਪਣਾ ਲੰਗਰ 100ਵਾਂ ਵਾਰਸ਼ਿਕ ਕਰੀਏ ਤੇ ਮਾਤਾ ਰਾਣੀ ਦੀ ਕਿਰਪਾ ਸਾਡੇ ਤੇ ਸਦਾ ਬਰਸੀ ਰਹੇ।
ਜੈਕਾਰਾ ਚਿੰਤਪੁਰਨੀ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕਿੰਨੇ ਦਿਨ ਲੱਗਦਾ ਤੁਹਾਡਾ ਲੰਗਰ?
ਸਾਡਾ 3 ਦਿਨ ਲੰਗਰ ਲੱਗਦਾ ਜੀ। ਇਹ ਕੋਈ ਪੱਕਾ ਡਿਸਾਈਡਡ ਨਹੀਂ ਹੈ ਕਿ ਕਿੱਦਾਂ ਲੱਗਣਾ ਹੈ ਕੋਈ ਇਸ ਵਾਰੀ ਜਿੱਦਾਂ ਹੁਣ 8 9 10।
8 9 10 ਆਈ ਹੈ, ਪਿਛਲੀ ਵਾਰ 21 22 23।
ਹਾਂਜੀ।
ਜਿੱਦਾਂ ਮੇਲੇ ਦੇ ਹੁੰਦੀ ਹੈ, ਸਟਾਰਟ ਹੁੰਦੀ ਹੈ, ਉਹਦੇ ਨਾਲ ਨਾਲ ਹੀ ਆਈਦੇ ਨੇ। ਤਾਂ ਜਦੋਂ ਮਾਤਾ ਰਾਣੀ ਕਹਿੰਦੀ ਹੈ, ਮਿਹਰ ਕਰਦੀ ਹੈ ਸਾਨੂੰ ਲੰਗਰ ਲਾਉਣ ਤੇ, ਅਸੀਂ ਇੱਥੇ ਪਹੁੰਚ ਜੀਦਾ। ਬਸ ਇਹੀ ਹੈ, ਸੰਗਤਾਂ ਨੂੰ ਆਓ ਜੀ, ਹੁਕਮ ਆ ਕੇ ਪਹੁੰਚੋ ਜੀ। ਸਾਰੇ ਚਰਨਾਂ 'ਚ ਬੇਨਤੀ ਹੈ, ਆ ਕੇ ਇੱਥੇ ਆ ਕੇ ਚਰਨ ਪਾਣ, ਲੰਗਰ ਛਕਣ ਤੇ ਸਾਨੂੰ ਆਸ਼ੀਰਵਾਦ ਦੇਣ। ਤੇ ਅੱਗੇ ਸੰਗਤਾਂ ਆਉਂਦੀਆਂ ਜਾਂਦੀਆਂ, ਪ੍ਰੇਮ ਨਾਲ ਆਉਣ, ਪ੍ਰੇਮ ਨਾਲ ਜਾਣ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕੋਈ ਜਾਨੀ ਮਾਲੀ ਆਰਾਮ ਨਾਲ ਆਉਣ ਤੇ ਆਰਾਮ ਨਾਲ ਸੰਗਤਾਂ ਜਾਣ। ਜਿੰਨਾ ਕੀ ਆ ਸਾਰਾ ਪ੍ਰਸ਼ਾਸਨ ਵੀ ਠੀਕ ਰਵੇ, ਪ੍ਰਸ਼ਾਸਨ ਨੂੰ ਵੀ ਵਧੀਆ ਲੱਗੇ, ਆਪ ਵੀ ਕਿਸੇ ਦੇ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ ਤੇ ਬਾਕੀ ਬਚਾਅ ਬਚਾਵੇ ਤੇ ਬਾਕੀ ਮਾਤਾ ਰਾਣੀ ਮਿਹਰ ਕਰੇ, ਸਾਰਿਆਂ ਨੂੰ ਮੱਥਾ ਟਿਕਾਵੇ, ਸਭ ਨੂੰ ਆਸ਼ੀਰਵਾਦ ਦੇਵੇ ਤੇ ਅੱਗੇ ਤਰੱਕੀਆਂ ਬਖਸ਼ੇ। ਜੈ ਮਾਤਾ।
ਜੈਕਾਰਾ ਚਿੰਤਪੁਰਨੀ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ।